ਅੰਮ੍ਰਿਤਸਰ ਮਜੀਠਾ ਰੋਡ ਗੰਡਾ ਸਿੰਘ ਗਲੀ ਨੰਬਰ 3 ਵਿਖੇ ਸਿਲੰਡਰ ਫਟਣ ਦੇ ਨਾਲ ਵਾਪਰ ਗਿਆ ਹਾਦਸਾ, ਪੀੜਿਤ ਪਰਿਵਾਰ ਨੇ ਮਦਦ ਦੀ ਕੀਤੀ ਅਪੀਲ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣਗੀਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਪਹੁੰਚੇ ਹਾਂ ਗੰਡਾ ਸਿੰਘ ਗਲੀ ਨੰਬਰ 3 ਦੇ ਵਿੱਚ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ, ਇੱਥੇ ਕੱਲ੍ਹ ਇੱਕ ਸਿਲੰਡਰ ਜਿਹੜਾ ਫਟਿਆ, ਪਰ ਗਰੀਬ ਪਰਿਵਾਰ ਆ, ਲੋਕਾਂ ਦੇ ਘਰ ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਮਕਾਨ ਦੇ ਜਿਹੜੇ ਚਖਰੇ ਤੱਕ ਉਡਾ ਦਿੱਤੇ ਗਏ ਨੇ। ਤੁਹਾਨੂੰ ਮੈਂ ਉਹਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਜਿਹੜਾ ਸਿਲੰਡਰ ਫਟਿਆ, ਪਰ ਨੁਕਸਾਨ ਕੋਈ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕੰਮ ਤੇ ਗਏ ਸਾਂ, ਪਰ ਮਗਰੋਂ ਸਿਲੰਡਰ ਕਿੱਦਾਂ ਫਟਿਆ ਇਹਦੀ ਹਜੇ ਪੁਸ਼ਟੀ ਨਹੀਂ ਹੋ ਸਕੀ। ਇਹ ਤੁਸੀਂ ਤਸਵੀਰਾਂ ਵੇਖੋ, ਛੱਤ ਤੱਕ ਜਿਹੜੀ ਆ ਉਹ ਉਡਾ ਦਿੱਤੀ ਗਈ ਆ। ਤੁਸੀਂ ਛੱਤ ਦੀਆਂ ਤਸਵੀਰਾਂ ਵੀ ਦੇਖੋ। ਇਹ ਤੁਹਾਨੂੰ ਤਸਵੀਰਾਂ ਹੀ ਦਿਖਾ ਰਹੇ ਹਾਂ। ਸਭ ਤੋਂ ਵੱਡੀ ਇੱਕ ਇਹ ਗੱਲ ਸਾਹਮਣੇ ਆ ਰਹੀ ਆ ਵੀ ਛੱਤ ਜਿਹੜੀ ਆ ਉੱਡ ਚੁੱਕੀ ਆ। ਇਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਆ ਮਦਦ, ਗਰੀਬ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਡਾ ਇਲਾਕਾ ਕਿਹੜਾ ਜੀ?
ਬੇਬੀ ਮੇਰਾ ਨਾਮ ਜੇ। ਮੇਰਾ ਸਿਲੰਡਰ ਫਟ ਗਿਆ ਏ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਕੋਈ ਪਤਾ ਲੱਗਾ ਵੀ। ਤੇ ਗਵਾਂਢੀਆਂ ਨੇ ਮੇਰਿਆਂ ਨੇ, ਸਾਰਿਆਂ ਮੁੰਡਿਆਂ ਨੇ ਪਾ ਲਾ ਕੇ ਮੇਰਾ ਅੱਗ ਬੰਦ ਕੀਤੀ ਹੈ।
ਤੁਸੀਂ ਕਿੱਥੇ ਗਏ ਸੀ?
ਅਸੀਂ ਕੰਮ ਤੇ ਗਏ, ਘਰਾਂ ਦੇ ਕੰਮ ਕਰਦੇ ਆ, ਤੇ ਉੱਥੇ ਮੈਨੂੰ ਫੋਨ ਗਿਆ ਵਾ ਵੀ ਤੇਰੇ ਘਰ ਨੂੰ ਅੱਗ ਲੱਗ ਗਈ ਆ, ਤੇ ਮੈਂ ਉੱਥੋਂ ਭੱਜੀ ਆਈ ਆ। ਤੇ ਆਉਂਦਿਆਂ ਆਉਂਦਿਆਂ ਮੇਰੀ ਜਿਹੜੀ ਜਿੰਨਾ ਘਰ ਕੰਮ ਕਰਦੇ ਆਂਹਦੇ ਹੌਸਲੇ ਨਾਲ ਜਾਈਂ, ਰਾਹ 'ਚ ਡਿੱਗ ਨਾ ਪਈਂ।
ਹੁਣ ਤੁਸੀਂ ਸਮਾਜ ਸੇਵਾ ਨੂੰ ਕੀ ਅਪੀਲ ਕਰਦੇ ਜੀ?
ਅਸੀਂ ਕਹਿੰਦੇ ਵੀ ਗਰੀਬ ਬੰਦੇ ਦਾ ਸਾਨੂੰ ਕੋਈ ਸੋਚਿਆ ਜਾਵੇ। ਮੈਂ ਘਰ ਲੋਕਾਂ ਦੇ ਮਿਹਨਤ ਮਜ਼ਦੂਰੀ ਕਰਨ ਵਾਲੀ ਆ, ਮੇਰੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।
ਹਾਂਜੀ ਭਾਟੀਆ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਜੇ, ਗਰੀਬ ਪਰਿਵਾਰ ਵੱਲ ਪਹੁੰਚੇ ਜੇ, ਕੀ ਕਹਿਣਾ ਤੁਹਾਡਾ ਜੀ?
ਕਹਿਣਾ ਕੀ ਹੈ ਜੀ, ਕਹਿਣਾ ਹੈ ਵੀ ਗਰੀਬ ਆਦਮੀ ਦੀ ਜ਼ਿੰਦਗੀ ਕੋਈ ਨਹੀਂ ਹੈਗੀ ਤੇ ਨਾ ਹੀ ਕੋਈ ਗਰੀਬ ਨੂੰ ਪੁੱਛਣ ਵਾਲਾ ਹੈਗਾ। ਜਦੋਂ ਟਾਈਮ ਆਂਦਾ ਵੋਟਾਂ ਦਾ ਤੇ ਇਹਨਾਂ ਲੋਕਾਂ ਦੇ ਨਾ ਇੱਥੋਂ ਦੇ ਜਿਹੜੇ ਲੀਡਰ ਏ ਪੈਰੀਂ ਹੱਥ ਲਾਉਣ ਤੱਕ ਜਾਂਦੇ ਆ, ਹੱਥ ਜੋੜਨ ਤੱਕ ਜਾਂਦੇ ਆ, ਜੱਫੀਆਂ ਪਾਉਣ ਤੱਕ ਜਾਂਦੇ ਆ। ਕੀ ਗੱਲ, ਇਹਨਾਂ ਦੀ ਛੱਤ ਹੁਣ ਉੱਡ ਗਈ ਏ ਤੇ ਕਿਸੇ ਲੀਡਰ ਨੂੰ ਕੋਈ ਚੇਤਾ ਨਹੀਂ ਹੈਗਾ। ਇਹ ਜਿੱਥੇ ਆਪਾਂ ਖਲੋਤੇ ਆ, ਵਾਰਡ ਨੰਬਰ 10 ਪੈਂਦੀ ਏ ਗੰਡਾ ਸਿੰਘ ਵਾਲਾ। ਕੌਂਸਲਰ ਇੱਥੇ ਮੈਡਮ ਸ਼ਰੂਤੀ ਜੀ ਖੱਬੇ ਪਾਸੇ, ਸੱਜੇ ਪਾਸੇ ਡਿਪਟੀ ਮੇਅਰ ਮੈਡਮ ਪ੍ਰਿਯੰਕਾ ਸ਼ਰਮਾ, ਥੋੜ੍ਹਾ ਜਿਹਾ ਇੱਧਰ ਹੋ ਜਾਈਏ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ।
ਇੱਧਰਲੇ ਪਾਸੇ ਹੋ ਜਾਈਏ ਤੇ ਐਮਐਲਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ, ਕੀ ਗੱਲ ਇਹਨਾਂ ਸੁੱਤੇ ਪਏ ਸਾਰੇ ਜਾਂ ਇਹਨਾਂ ਨੂੰ ਦਿਖਦਾ ਕੁਛ ਨਹੀਂ ਪਿਆ? ਇਸ ਵੇਲੇ ਮੇਜਰ ਸਿੰਘ ਜੀ, ਇਹ ਹਾਲਾਤ ਦਿਖਾਓ ਜਰਾ ਇਹਨੂੰ ਆ ਕੇ ਜਰਾ ਮਾੜੇ ਜੇ। ਆ ਦੇਖੋ ਹਾਲਾਤ ਕੀ ਹੈ ਗਰੀਬ ਆਦਮੀ ਦੇ, ਵੇਖੋ ਜਰਾ ਹਾਲਾਤ ਵੇਖੋ। ਆ ਦੇਖੋ ਮੋਮਜਾਮਾ ਇੱਧਰ ਵੇਖੋ, ਕੰਧਾਂ ਵੇਖੋ ਕੀ ਹਾਲ ਹੋ ਗਿਆ ਯਾਰ। ਕੁਛ ਤੇ ਥੋੜਾ ਬਹੁਤਾ ਤੇ ਇਨਸਾਨੀਅਤ ਦਿਖਾਓ। ਮੈਂ ਕਹਿੰਦਾ ਆਹ ਦਿਨਾਂ 'ਚ ਲੋਕਾਂ ਨੇ ਛਬੀਲਾਂ ਇੰਨੀਆਂ ਕੋ ਲਾਈਆਂ ਨੇ, ਲੰਗਰ ਇੰਨੇ ਕੋ ਲਾਏ ਨੇ, ਪਰ ਕਿਤੇ ਇਹੋ ਜਿਹਾ ਵੀ ਕੋਈ ਲੰਗਰ ਲਾ ਦਿਆ ਕਰੋ, ਕਿਤੇ ਕੋਈ ਤੁਹਾਨੂੰ ਰੱਬ ਯਾਦ ਕਰੇ। ਇਹੋ ਜਿਹਾ ਕਿਤੇ ਮੈਂ ਕਹਿੰਦਾ ਛਬੀਲ ਲਾਓ, ਕਿਸੇ ਗਰੀਬ ਆਦਮੀ ਦੀ ਛੱਤ ਪਵਾ ਦਿਓ, ਇਹੋ ਜਿਹਾ ਕੋਈ ਸੋਚ ਲਓ ਮਾੜਾ ਮੋਟਾ। ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਇੱਥੋਂ ਤੱਕ ਕਿ ਰਾਸ਼ਨ ਵੀ ਇਹਨਾਂ ਦਾ ਥੱਲੇ ਮਿੱਟੀ ਹੋ ਗਿਆ ਜੀ। ਆਹ ਮੰਜੇ ਆ ਵੇਖੋ ਜੀ, ਮੇਜਰ ਸਿੰਘ ਜੀ, ਆਹ ਮੰਜੇ ਵੇਖਿਓ, ਆਹ ਵੇਖਿਓ, ਇਹ ਆਹ ਮੰਜੇ ਵੇਖਿਓ, ਆਹ ਤੁਹਾਡਾ ਭਰਾ ਹੱਥ ਲਾ ਕੇ ਦਿਖਾਣ ਡਿਆ ਮੰਜਾ। ਇੱਕ ਆਹ ਮੰਜਾ ਵੇਖਿਓ ਜੀ, ਆਹ ਮੰਜਾ ਵੇਖੋ ਇੱਧਰ, ਆਹ ਵੇਖੋ, ਆਹ ਮੰਜਾ, ਉਹ ਵਾਸ਼ਿੰਗ ਮਸ਼ੀਨ ਉਹ ਵੇਖੋ ਥੱਲੇ ਸਾਹਮਣੇ, ਉਹ ਵਾਸ਼ਿੰਗ ਮਸ਼ੀਨ ਵੇਖੋ ਥੱਲੇ ਸੜ ਕੇ ਸੁਆਹ ਹੋ ਗਈ। ਰਾਸ਼ਨ ਥੱਲੇ ਇਹਨਾਂ ਦਾ ਸੜ ਕੇ ਸੁਆਹ ਹੋ ਗਿਆ, ਪੱਖਾ ਇਹਨਾਂ ਦਾ ਸੜ ਕੇ ਸੁਆਹ ਹੋ ਗਿਆ। ਦੱਸੋ ਇਹ ਗਰੀਬ ਆਦਮੀ ਕਿੱਥੇ ਜਾਵੇ, ਕਿੱਥੇ ਸੋਵੇ, ਕਿੱਥੇ ਬਵੇ, ਕਿੱਥੇ ਖਲੋਵੇ? ਜਗ੍ਹਾ ਇਹਨਾਂ ਉਹ ਕਿੰਨੀ ਵੇਖਿਓ ਜਰਾ, ਝਾਤੀ ਮਾਰੋ, 30 ਤੋਂ 35 ਗਜ਼ ਜਗ੍ਹਾ ਜੇ। ਤੇ ਕਮਾਉਣ ਵਾਲਾ ਕੌਣ ਏ ਘਰ ਚ? ਆ ਮੁੰਡਾ ਕੋਈ ਦਾਲ ਫੁਲਕਾ ਮਾੜਾ ਮੋਟਾ ਕਮਾਉਂਦਾ ਜੇ। ਆਹ ਵਿਚਾਰੀ ਜਿਹੜੀ ਘਰਾਂ ਦੇ ਭਾਂਡੇ ਮਾਂਜਦੀ ਜੇ ਭੈਣ ਮੇਰੀ, ਰੱਬ ਤਰਸੀ ਯਾਰ, ਕੁਛ ਨਾ ਕੁਛ ਤੇ ਕੋਈ ਇਨਸਾਨੀਅਤ ਨਾਤੇ ਮੈਂ ਕਹਿੰਦਾ ਕੁਛ ਨਾ ਕੁਛ ਕਰ ਦਵੋ, ਬਹੁਤਾ ਨਹੀਂ ਤੇ ਕੁਛ ਗਰੀਬ ਦੀ ਜਿਹੜੀ ਹੈ ਛੱਤ ਪਵਾ ਦਿੱਤੀ ਜਾਵੇ। ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਇੰਨੀ ਤੁਹਾਡੀ ਲੋਕਾਂ 'ਚ ਤੁਸੀਂ ਕਹਿੰਦੇ ਵੀ ਸਾਡਾ ਆਪਾਂ ਆਹ ਕੰਮ ਕਰਤਾ, ਆਹ ਕਰਤਾ, ਮੈਂ ਕਹਿੰਦਾ ਛੋਟਾ ਜਿਹਾ ਕਿਤੇ ਛੱਤ ਪਵਾ ਦਿਓ, ਕਿਤੇ ਬਾਲਿਆਂ ਦੀ ਛੱਤ ਪਵਾ ਦਿਓ ਯਾਰ, ਲੈਂਟਰ ਨਾ ਪਵਾ ਕੇ ਦਿਓ।
ਤੁਸੀਂ ਵੀ ਲੋਕਾਂ ਦੀ ਸੇਵਾ ਕਰਦੇ ਜੇ ਥੋੜੀ ਬਹੁਤੀ, ਤੁਸੀਂ ਵੀ, ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਦੇਖੋ, ਜਿੱਥੇ ਲੋਕ ਕਰਨਗੇ ਉੱਥੇ ਮੈਂ ਤੇ ਹਰ ਵੇਲੇ ਆਪ ਤੇ ਤਤਪਰ ਹੈਗਾ ਹੀ ਆ। ਜਿੰਨੇ ਜੋਗਾ ਹੋਵਾਂਗਾ ਮੈਂ ਨਾਲ ਵਿੱਚ ਕੋਲ ਖਲੋ ਕੇ ਜੋ ਮੇਰੇ ਕੋਲ ਤਿਲ ਫੁੱਲ ਸਰੇਗਾ ਮੈਂ ਵਿੱਚ ਆਪ ਪਾਵਾਂਗਾ ਜੀ ਤੇ ਮੈਂ ਕਰਾਵਾਂਗਾ।
ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਇਹ ਮੇਰੀ ਵਾਰਡ ਚ ਗੰਡਾ ਸਿੰਘ ਕਲੋਨੀ ਹੈ, ਜਿਹੜੇ ਕਿ ਲੋਕ ਬਹੁਤ ਹੀ ਰੋਜ਼ ਕਮਾਨ ਤੇ ਖਾਣ ਵਾਲੇ ਲੋਕ ਨੇ, ਦਿਹਾੜੀ ਵਾਲੇ ਲੋਕ ਹੈ। ਔਰ ਇਹ ਆਪ ਵਿਚਾਰੇ ਆਪਣੇ ਘਰ 'ਚ ਨਹੀਂ ਸੀਗੇ, ਕਿਤੇ ਗਏ ਸੀਗੇ, ਆਪਣੇ ਕੰਮ ਤੇ ਗਏ ਸੀਗੇ ਤੇ ਮੁੰਡਾ ਵੀ ਦਿਹਾੜੀ ਤੇ ਗਿਆ ਸੀਗਾ। ਤੇ ਪਿੱਛੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੂੰ ਫੋਨ ਗਿਆ ਕਿ ਇਹਨਾਂ ਦੇ ਘਰ ਅੱਗ ਲੱਗ ਗਈ ਹੈ। ਅੱਗ ਲੱਗਣ ਦਾ ਕਾਰਨ ਹਾਲੇ ਤੱਕ ਪਤਾ ਨਹੀਂ ਲੱਗਾ, ਪਰ ਤੁਸੀਂ ਦੇਖ ਸਕਦੇ ਹੋ ਕਿ ਅੱਗ ਨੇ ਉਹਨਾਂ ਦਾ ਪੂਰਾ ਘਰ ਹੀ ਤਬਾਹ ਕਰ ਦਿੱਤਾ ਹੈ, ਕਿਉਂਕਿ ਬਾਲਿਆਂ ਵਾਲੀ ਛੱਤ ਸੀਗੀ ਤੇ ਅੱਗ ਇੱਕਦਮ ਫੜੀ ਗਈ ਤੇ ਉਹਦੇ ਕਰਕੇ ਇਹ ਵਿਚਾਰਿਆਂ ਦਾ ਪੂਰਾ ਹੀ ਕਮਰਾ ਅਸੀਂ ਲੋਕ ਦੇਖ ਸਕਦੇ ਹਾਂ। ਔਰ ਮੈਂ ਵੱਧ ਤੋਂ ਵੱਧ ਐਨਜੀਓਜ਼ ਨੂੰ ਅਪੀਲ ਕਰਾਂਗੀ ਤੁਹਾਡੇ ਚੈਨਲ ਰਾਹੀਂ ਕਿ ਜਿਹੜੀਆਂ ਵੀ ਐਨਜੀਓਜ਼ ਇਹ ਭੈਣ ਦੀ ਹੈਲਪ ਕਰਨ, ਤਾਂ ਕਿ ਇਹਨਾਂ ਦਾ ਅਸੀਂ ਜਰਾ ਇੱਕ ਇਹਨਾਂ ਦੇ, ਕਿਉਂਕਿ ਰੋਜ਼ ਕਮਾਨ ਤੇ ਖਾਣ ਵਾਲੇ ਲੋਕ ਨੇ, ਇਹ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ ਹੈ। ਇਹਨਾਂ ਵਿਚਾਰਿਆਂ ਦਾ ਰਹਿਣ ਵਾਲਾ ਕਮਰਾ ਸੀਗਾ ਜਿਹੜਾ ਅੱਗ ਦੇ ਨਾਲ ਸੜ ਗਿਆ, ਅਸੀਂ ਦੇਖ ਸਕਦੇ ਹਾਂ। ਤੇ ਮੇਰੀ ਐਨਜੀਓਜ਼ ਦੇ ਅੱਗੇ ਅਪੀਲ ਹੈ ਕਿ ਆਪਾਂ ਇਹ ਭੈਣ ਦੀ ਵੱਧ ਤੋਂ ਵੱਧ ਮਦਦ ਕਰੀਏ।
ਤੁਹਾਡੇ ਵੱਲੋਂ ਇਹਨਾਂ ਦੇ ਫਾਰਮ ਵੀ ਭਰਾਏ ਜਾਣਗੇ ਬਾਲੇ ਦੀਆਂ ਛੱਤਾਂ?
ਹਾਂਜੀ, ਮੇਰੇ ਵੱਲੋਂ ਜੋ ਵੀ ਬਣਦਾ ਹੋਇਆ ਹੋਏਗਾ, ਜੋ ਵੀ ਨਰਿੰਦਰ ਮੋਦੀ ਜੀ, ਮੋਦੀ ਸਰਕਾਰ ਦੀਆਂ ਸਕੀਮਾਂ ਜੋ ਵੀ ਆਂਦੀਆਂ ਬਾਲਿਆਂ ਦੀ ਛੱਤ ਦਾ ਜਿੱਦਾਂ ਵੀ ਆਂਦਾ ਹੈ, ਉਹ ਮੈਂ ਅੱਜ ਹੀ ਭਰਾਵਾਂਗੀ ਇਹਨਾਂ ਕੋਲ ਔਰ ਇਹਨਾਂ ਦਾ ਫਾਰਮ ਵੀ ਫਿਲ ਕਰਵਾਵਾਂਗੀ ਔਰ ਕਾਰਪੋਰੇਸ਼ਨ ਦੇ ਅੱਗੇ ਵੀ ਬੇਨਤੀ ਕਰਾਂਗੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਪੈਸੇ ਆਉਣ ਤਾਂ ਕਿ ਇਹ ਲੋਕ ਆਪਣਾ ਕਮਰਾ ਬਣਾ ਸਕਣ ਔਰ ਕਿਉਂਕਿ ਆਉਣ ਵਾਲਾ ਟਾਈਮ ਮੀਂਹਾਂ ਦਾ ਟਾਈਮ ਹੈ ਤੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਾ ਆਵੇ ਤੇ ਇਹ ਆਰਾਮ ਨਾਲ ਆਪਣੀ ਜ਼ਿੰਦਗੀ ਜੀ ਸਕਣ।
ਹਾਂਜੀ ਸਰ, ਤੁਹਾਡੇ ਅੱਜ ਤੁਸੀਂ ਮੰਡਲ ਪ੍ਰਧਾਨ ਦੇ ਬੀਜੇਪੀ ਦਾ ਅੱਜ ਪਹੁੰਚਿਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦੇਖੋ, ਬਹੁਤ ਹੀ ਮਾੜੀ ਗੱਲ ਹੋਈ ਆ। ਇੱਕ ਗਰੀਬ ਪਰਿਵਾਰ ਹੈ, ਇਹਨਾਂ ਦੀ ਛੱਤ ਪਹਿਲੇ ਪਤਾ ਚੱਲ ਗਿਆ ਕਿ ਸਿਲੰਡਰ ਨਾਲ ਅੱਗ ਲੱਗੀ, ਪਰ ਬਾਅਦ ਚ ਪਤਾ ਚੱਲਾ ਕਿ ਸਿਲੰਡਰ ਨਹੀਂ, ਕਈ ਹੋਰ ਕਾਰਨਾਂ ਕਰਕੇ ਇਹਨਾਂ ਦੀ ਅੱਗ ਲੱਗੀ। ਖੈਰ, ਅੱਗ ਤਾਂ ਅੱਗ ਹੀ ਹੁੰਦੀ ਹੈ। ਪੂਰੀ ਤੁਸੀਂ ਵੇਖ ਸਕਦੇ ਪੂਰਾ ਕਮਰਾ ਰਾਖ ਹੋਇਆ ਹੈ। ਇਹਨਾਂ ਦਾ ਇੱਥੇ ਬਹਿਣਾ ਖਲੋਣਾ, ਜੋ ਵੀ ਖਾਣਾ ਪੀਣਾ ਇਹਨਾਂ ਦਾ ਇਸੀ ਕਮਰੇ 'ਚ ਹੁੰਦਾ। ਸੋ ਸ਼ਰੂਤੀ ਵਿਜ ਵੀ ਪਹੁੰਚਿਆ, ਸਾਡੇ ਵਾਰਡ ਕਾਉਂਸਲਰ। ਇਹ ਪਾਰਟੀ ਦਾ ਹਟ ਕੇ ਕੰਮ ਹੁੰਦਾ। ਸਾਡੇ ਕੋਲ ਜੋ ਮਦਦ ਸੀ, ਅਸੀਂ ਕਰ ਵੀ ਦਿੱਤੀ ਹੁਣ ਔਰ ਆਗੇ ਵੀ ਇਹਨਾਂ ਨੂੰ ਵਿਸ਼ਵਾਸ ਦਿਲਾਇਆ, ਅਸੀਂ ਤੁਹਾਡੀ ਮਦਦ ਕਰਦੇ ਰਹਾਂਗੇ, ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਖਾਸ ਤੌਰ ਦਾ ਦੁੱਖ ਪਤਾ ਕਿੱਥੇ ਹੁੰਦਾ? ਦੁੱਖ ਮੇਜਰ ਜੀ ਇੱਥੇ ਹੁੰਦਾ ਜਦੋਂ ਸਾਡੇ ਸੀਨੀਅਰ ਡਿਪਟੀ ਮੇਅਰ ਵੀ ਇਸੀ ਏਰੀਆ ਤੋਂ ਹੋਣ, ਕਿਉਂਕਿ ਉਹਨਾਂ ਕੋਲ ਪਾਵਰਾਂ ਹੈਗੀ। ਹੁਣ ਸਾਡੇ ਕਾਉਂਸਲਰ ਨੇ, ਇਹਨਾਂ ਕੋਲ ਪਾਵਰ ਨਹੀਂ ਹੈਗੀ। ਇਹ ਵੱਧ ਤੋਂ ਵੱਧ ਬਾਲੇ ਦੀ ਛੱਤ ਤੋਂ ਭਰਾ ਸਕਦੇ, ਲੇਕਿਨ ਪਾਸ ਤੋਂ ਉਹਨਾਂ ਨੇ ਕਰਨਾ ਨਾ। ਸੋ ਉਹਨਾਂ ਕੋਲ ਪਾਵਰ ਹੈਗੀ। ਇੰਪਰੂਵਮੈਂਟ ਟਰਸਟ ਚੇਅਰਮੈਨ ਸਾਡੇ ਰਿੰਟੂ ਜੀ, ਉਹ ਵੀ ਇੱਧਰ ਦੇ ਹੈ। ਉਹਨਾਂ ਵਾਸਤੇ ਇਹ ਬਹੁਤ ਛੋਟਾ ਜਿਹਾ ਕੰਮ ਹੈ। ਸੋ ਮੈਂ ਸਮਝਦਾ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਮੁਸੀਬਤ ਕਿਸੇ ਨੂੰ ਨਹੀਂ ਪਤਾ ਕਦੋਂ ਆਏ। ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਜਿੰਨੀ ਵੀ ਮੇਰੀ ਐਨਜੀਓ ਥਰੂ ਮਦਦ ਹੋਏਗੀ, ਮੈਂ ਕਰਾਂਗੇ, ਜਿਸ ਤਰ੍ਹਾਂ ਵੀ ਹੋਏਗੀ ਮੈਂ ਮਦਦ ਕਰਾਂਗਾ। ਲੇਕਿਨ ਦੇਖੋ, ਸਰਕਾਰਾਂ ਹੈਗੀ ਹੈ, ਸਰਕਾਰਾਂ ਵਾਸਤੇ ਛੋਟਾ ਜਿਹਾ ਕੰਮ ਹੁੰਦਾ। ਮੈਂ ਉਮੀਦ ਕਰਾਂਗਾ ਉਹ ਵੀ ਆ ਕੇ ਇੱਥੇ ਇਹਨਾਂ ਦੀ ਮਦਦ ਕਰਨਗੇ, ਤਾਂ ਕਿ ਆਉਣ ਵਾਲੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਬਰਸਾਤਾਂ ਦੇ ਦਿਨ ਹੈ, ਇਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ।
ਤੁਹਾਡਾ ਤੇ ਇਹ ਲੱਗ ਜੀ।
ਜਸਪਾਲ ਸਿੰਘ। ਘਰ 'ਚ ਸਿਲੰਡਰ ਫਟ ਗਿਆ ਹੋਇਆ ਹੈ।
ਹਾਂਜੀ।
ਤੇ ਆਪਣਾ ਮੈਂ ਕੰਮ ਕਰਦਾ, 7000 ਰੁਪਇਆ ਲੈਂਦਾ, ਮੈਟਰੋ ਕੰਮ ਕਰਦਾ ਹਾਂ।
ਅੱਛਾ ਜੀ।
ਤੇ ਆਪਣਾ ਕੀ ਨਾਂ ਲੈਂਦੇ, ਉਹਦੇ ਵਿੱਚ ਸਿਰਫ ਸਾਨੂੰ 4-5 ਹਜ਼ਾਰ ਰੁਪਇਆ ਹੀ ਬਚਦਾ, ਉਹ 'ਚ ਕੀ ਖਾਣਾ ਤੇ ਕੀ ਕਮਾਉਣਾ। ਸਾਡੇ ਘਰ ਵਿੱਚ ਸਭ ਕੁਝ ਸੜ ਗਿਆ ਹੈ, ਅੱਗ ਲੱਗ ਕੇ ਮੰਜੇ ਸੜ ਗਏ, ਮਸ਼ੀਨ ਸੜ ਗਈ, ਪੱਖੇ ਵਗੈਰਾ ਸੜ ਗਏ ਹੋਏ ਆ।
ਪਾਉਣ ਵਾਲਾ ਕੱਪੜਾ ਨਹੀਂ।
ਪਾਉਣ ਵਾਲਾ ਕੱਪੜਾ ਕੋਈ ਅਜੇ ਤਾਂ ਵੀ ਨਹੀਂ ਬਚਿਆ ਹੋਇਆ।
ਤੁਹਾਡੇ ਇੱਥੇ ਸੀਨੀਅਰ ਡਿਪਟੀ ਮੇਅਰ ਨੇ ਪ੍ਰਿਯੰਕਾ ਸ਼ਰਮਾ ਵੀ ਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਰਿੰਟੂ ਜੀ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।